ਗੰਗੂ ਬ੍ਰਾਹਮਣ ਇਹ ਨਾਮ ਸੁਣ ਕੇ ਜੋ ਪਹਿਲਾ ਭਾਵ ਦਿਮਾਗ ਵਿੱਚ ਆਉਂਦਾ ਹੈ ਉਹ ਹੈ ਗਦਦਾਰੀ ਧੋਖਾ ਤੇ ਚਲਾਕੀ ਗੰਗੂ ਨੇ ਛੋਟੇ ਸਹਿਬਜਾਦਿਆਂ ਤੇ ਮਾਤਾ ਗੁਜਰਕੌਰ ਜੀ ਨੂੰ ਕਿਸ ਤਰ੍ਹਾਂ ਧੋਖੇ ਨਾਲ ਗ੍ਰਿਫਤਾਰ ਕਰਵਾਇਆ ਇਹ ਤਾਂ ਆਪਾਂ ਸਭ ਜਾਣਦੇ ਹਾਂ ਪਰ 99% ਸੰਗਤ ਇਹ ਨਹੀਂ ਜਾਣਦੀ ਕਿ ਇਹਨਾਂ ਪਾਪਾਂ ਦੇ ਭਾਗੀਦਾਰ ਦਾ ਆਪਣਾ ਅੰਤ ਕਿਵੇਂ ਤੜਫ-ਤੜਫ ਕੇ ਹੋਇਆ ਕਿਵੇਂ ਜਿਹੜੀਆਂ ਮੋਹਰਾਂ ਦੀ ਖੁਰਜੀ ਪਿੱਛੇ ਉਹ ਘਾੜ ਤਾਂ ਕਰਦਾ ਰਿਹਾ ਅੱਗੇ ਚੱਲ ਕੇ ਉਹੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ ਦੱਸਦੇ ਹਾਂ ਗੰਗੂ ਗੱਦਾਰ ਦੀ ਮੌਤ ਬਾਰੇ ਜਿਸ ਲਾਲਚ ਵਿੱਚ ਅੰਨਾ ਹੋ ਕੇ ਉਹਨੇ ਮਾਤਾ ਜੀ ਤੇ ਛੋਟੇ ਸਹਿਬਜਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ ਅੱਗੇ ਚਲ ਕੇ ਮਾਤਾ ਜੀ ਦੀ ਉਹੀ ਮੋਹਰਾਂ ਵਾਲੀ ਖੁਰਜੀ ਉਸ ਪਾਪੀ ਗੰਗੂ ਦੀ ਦਰਦਨਾਖ ਮੌਤ ਦਾ ਕਾਰਨ ਬਣੀ। ਦਰਸਲ ਜਦੋਂ ਮਾਤਾ ਗੁਜਰਕੌਰ ਜੀ ਨੇ ਕੁੰਮੇ ਮਾਸ਼ਕੀ ਦੇ ਲక్ష్ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਤੇ ਗਹਿਣੇ ਦਿੱਤੇ ਸਨ ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਿਗਾ ਬੇਈਮਾਨ ਹੋ ਗਈ। ਇਸੇ ਕਰਕੇ ਹੀ ਉਹ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਲੈ ਕੇ ਆਇਆ ਸੀ। ਨਹੀਂ ਤਾਂ ਇਹੋ ਜੇ ਲੂਣ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਥੋੜੀ ਸੀ ਤੇ ਉਸ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ ਤਾਂ ਗੰਗੂ ਨੇ ਉਹ ਖੁਰਜੀ ਉੱਥੋਂ ਖਿਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਲੈ ਕੇ ਜ਼ਮੀਨ ਵਿੱਚ ਘੱਡ ਦਿੱਤੀ ਤੇ ਜਦੋਂ ਮਾਤਾ ਜੀ ਨੇ ਗੰਗੂ ਤੋਂ ਉਸ ਮੋਹਰਾ ਵਾਲੀ ਖੁਰਜੀ ਬਾਰੇ ਪੁੱਛਿਆ ਤਾਂ ਗੰਗੂ ਪਰਖ ਉੱਠਿਆ ਕਿਉਂਕਿ ਹੁਣ ਗੁਰ ਪਰਿਵਾਰ ਦੇ ਜੀਹਾਂ ਤੋਂ ਪਿੱਛੇ ਛਡੋਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ ਕਿਉਂਕਿ ਆਪਣੇ ਜਿਹੜੇ ਕੰਮ ਨੂੰ ਸਿਰੇ ਚੜਾਉਣ ਲਈ ਉਹ ਮਾਤਾ ਜੀ ਤੇ ਬੱਚਿਆਂ ਨੂੰ ਆਪਣੇ ਘਰੇ ਲਿਆਇਆ ਸੀ ਉਹ ਕੰਮ ਪੂਰਾ ਹੋ ਚੁੱਕਿਆ ਸੀ ਸੋ ਮਾਤਾ ਜੀ ਦੇ ਸਹਿਸਵਾਹੀ ਖੁਰਜੀ ਬਾਰੇ ਮੜਾ ਜਾ ਪੁੱਛਣ ਤੇ ਹੀ ਕਹਿੰਦਾ ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਦਾਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੋਈ ਹੈ ਉਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਹਿਬਜਾਦਿਆਂ ਨੂੰ ਘਰ ਦੇ ਇੱਕ ਕਮਰੇ ਚ ਬੰਦ ਕਰਕੇ ਸਿੱਧਾ ਜਾ ਪਹੁੰਚੇ ਅਮਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ ਤੇ ਸ਼ਿਕਾਇਤ ਕਰਕੇ ਬਜ਼ੁਰਗ ਮਾਤਾ ਜੀ ਤੇ ਮਾਸੂਮ ਸਹਿਬਜ਼ਾਦੇ ਨੂੰ ਗ੍ਰਿਫਤਾਰ ਕਰਵਾ ਦਿੱਤਾ ਇਸ ਤੋਂ ਬਾਅਦ ਅੱਗੇ ਦੀ ਅੱਗੇ ਕੀ ਹੋਇਆ ਕਿਵੇਂ-ਕਿਵੇਂ ਇਹਨਾਂ ਮਹਾਨ ਸ਼ਹਾਦਤਾਂ ਦੀ ਦਾਸਤਾਨ ਅੱਗੇ ਵਧੀ ਉਹ ਸਭ ਤਾਂ ਆਪਾਂ ਜਾਣਦੇ ਹੀ ਹਾਂ ਪਰ ਜਦੋਂ ਜਾਨੀ ਖਾਨ ਤੇ ਮਾਨੀ ਖਾਨ ਸਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ ਤਾਂ ਮਾਤਾ ਜੀ ਤੋਂ ਸੁਨੇ ਬਿਆਨਾਂ ਦੇ ਆਧਾਰ ਤੇ ਜਾਨੀ ਖਾਨ ਤੇ ਮਾਨੀ ਖਾਨ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਖੁਰਜੀ ਵੀ ਸੀ ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ ਹੈ। ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦੁਸ਼ਮਣ ਫੜਵਾ ਕੇ ਮਨ ਹੀ ਮਨ ਵੱਡੇ ਵੱਡੇ ਸਰਕਾਰੀ ਇਨਾਮਾਂ ਦੀ ਆਸ ਲਾਈ ਬੈਠਾ ਸੀ। ਇਨਾਮ ਤਾਂ ਕੀ ਮਿਲਣਾ ਸੀ। ਵਜ਼ੀਰ ਖਾਨ ਨੇ ਜਾਨੀ ਖਾਨ ਤੇ ਮਾਨੀ ਖਾਨ ਨੂੰ ਉਹ ਖੁਰਜੀ ਵੀ ਗੰਗੂ ਤੋਂ ਵਸੂਲ ਕਰਕੇ ਸਾਰੀ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਨ ਦਾ ਹੁਕਮ ਦੇ ਦਿੱਤਾ। ਪਰ ਜਦੋਂ ਲਾਲਚੀ ਗੰਗੂਏ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ। ਅਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖਰਕਾਰ ਕੁੱਟ ਤੋਂ ਬਚਣ ਲਈ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਹੈ। ਉਹਨੇ ਸਵੇਰ ਤੋਂ ਸ਼ਾਮ ਤੱਕ ਕਈ ਥਾਵਾਂ ਤੇ ਨਿਸ਼ਾਨਦੇਹੀ ਕਰਵਾ ਕੇ ਖੱਡੇ ਪਟਵਾ ਦਿੱਤੇ। ਪਰ ਖੁਰਜੀ ਕਿਤੋਂ ਨਾ ਲੱਭੀ। ਗਿਆਨੀ ਸੋਨ ਸਿੰਘ ਸ਼ੀਤਲ ਲਿਖਦੇ ਹਨ ਕਿ ਮਾਸੂਮ ਸਹਿਬ ਜਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਇੰਨਾ ਡੂੰਘਾ ਅਸਰ ਹੋਇਆ ਸੀ ਕਿ ਉਹ ਆਪਣੇ ਹੋਸ਼-ਹਵਾਸ ਖੋ ਬੈਠਾ ਸੀ। ਕੁਝ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ। ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲਿਆ ਮੁੱਖੀ ਗੱਲ ਇਹ ਹੈ ਕਿ ਸੈਬਜਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾ ਵਰਗੀ ਹੋ ਗਈ ਸੀ ਤੇ ਐਸੀ ਕਰਕੇ ਇਹ ਗੱਲ ਉਹਦੇ ਦਿਮਾਗ ਚੋਂ ਨਿਕਲ ਗਈ ਸੀ ਕਿ ਉਹਨੇ ਖੁਰਜੀ ਕਿਹੜੀ ਥਾਂ ਤੇ ਦੱਬੀ ਹੈ ਪਰ ਜਾਨੀ ਗਾ ਤੇ ਮਾਨੀ ਖਾਨ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ ਬੁਝ ਕੇ ਉਹਨਾਂ ਨੂੰ ਮੂਰਖ ਬਣਾ ਰਿਹਾ ਹੈ ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੁਤਵਾਲੀ ਚ ਪੁੱਠਾ ਲਮਕਾ ਲਿਆ ਤੇ ਕਟਾਪਾ ਚਾੜਨਾ ਸ਼ੁਰੂ ਕਰਤਾ ਤਿੰਨ ਚਾਰ ਦਿਨ ਤੱਕ ਉਸਨੂੰ ਭੁੱਖੇ ਤੇ ਐਨੂੰ ਕੁੱਟ ਪੈਂਦੀ ਰਹੀ ਉਹਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਜੇ ਆਪਣੀ ਜਾਨ ਬਚਾਉਣੀ ਚਾਹਨਾ ਹੈ ਤਾਂ ਦੱਸ ਦੇ ਖੁਰਜੀ ਕਿੱਥੇ ਲਕੋਈ ਹੈ ਪਰ ਉਹ ਦੱਸਦਾ ਤਾਂ ਤਾਂ ਜੇ ਉਹਨੂੰ ਪਤਾ ਹੁੰਦਾ ਤਿੰਨ ਚਾਰ ਦਿਨ ਤੱਕ ਰੱਜ ਕੇ ਹੱਥ ਔਲਾ ਕਰਨ ਤੋਂ ਬਾਅਦ ਵੀ ਜਦੋਂ ਕੁਝ ਪਤਾ ਨਾ ਚੱਲਿਆ ਤਾਂ ਅਹਲਕਾਰ ਵੀ ਦੂਜੇ ਕੰਮਾਂ 'ਚ ਰੁੱਝ ਗਏ ਤੇ ਗੰਗੂ ਠੰਡ ਦੇ ਦਿਨਾਂ 'ਚ ਲਹੂ ਲਹੂਹਾਨ ਉਥੇ ਕੋਤਵਾਲੀ ਜੀ ਇੱਕ ਨੁੱਕਰ 'ਚ ਪਿਆ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨਾਂ ਤੱਕ ਇਸੇ ਧਰਤੀ ਤੇ ਹੀ ਨਰਕ ਭੋਗਿਆ ਤੇ ਫੇਰ ਉਥੇ ਪਏ ਪਏ ਦੀ ਹੀ ਕਦੋਂ ਤੜਫਦੇ ਹੋਏ ਦੀ ਜਾਨ ਨਿਕਲ ਗਈ ਇਹ ਤਾਂ ਫੇਰ ਬਾਅਦ 'ਚ ਹੀ ਪਤਾ ਲੱਗਾ ਉਦੀ ਮੌਤ ਦੇ ਕੁਝ ਬਿਰਿਆਂ ਬਾਅਦ ਜਦੋਂ ਪਾਪੀਆਂ ਦੇ ਸ਼ਹਿਰ ਸਰਹੰਦ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਹਿਰ ਵਰਿਆ ਤਾਂ ਪਾਪੀ ਗੰਗੂ ਦਾ ਪਿੰਡ ਵੀ ਕਿੱਥੇ ਬਚਣਾ ਸੀ ਸਿੰਘਾਂ ਨੇ ਪਿੰਡ ਥੇੜੀ ਤੇ ਹਮਲਾ ਕਰਕੇ ਉਹ ਸਾਰੇ ਘਰ ਤੈਸਨੈਸ ਕਰ ਦਿੱਤੇ ਜੋ ਗੁਰੂ ਘਰ ਦੇ ਵਿਰੋਧੀ ਸਨ ਸੋ ਇਸ ਤਰ੍ਹਾਂ ਟੜ-ਟੜ ਕੇ ਉਸ ਗੱਦਾਰ ਪਾਪੀ ਦਾ ਅੰਤ